ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤ ਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਸਮੇਂ ਚੋਂ ਸਮਾਂ ਕੱਢ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਆ ਕਰਕੇ ਸਜੇ ਹੋ ਤੇ ਲਾਹਾ ਪ੍ਰਾਪਤ ਕਰ ਰਹੇ ਹੋ। ਰਹੋ ਵਿਚਾਰ, ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਬਾਜਾਂ ਵਾਲੇ ਸਤਿਗੁਰੂ, ਦੀਨ ਦੁਨ ਦੇ ਮਾਲਕ ਪਾਤਸ਼ਾਹ ਜੀ ਭਾਗੀ ਬਾਂਦਰ ਪਹੁੰਚੇ ਹੋਏ ਹੈ। ਹੁਣ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਗੀ ਬਾਂਦਰ ਪਹੁੰਚ ਕਰਕੇ ਸੰਗਤਾਂ ਨੂੰ ਤਾਰਨਾ ਕੀਤਾ ਹੈ। ਤਾਂ ਹੁਣ ਮਾਈ ਭਾਗ ਕੌਰ ਹੈ ਜਿਹੜੀ ਮਾਈ ਭਾਗੀ, ਇਹ ਗੁਰੂ ਪਿਆਰਿਓ ਉੱਥੇ ਰਹਿ ਰਹੀ ਹੈ, ਜਿਹਦੇ ਨਾਮ ਤੇ ਅੱਧਾ ਪਿੰਡ ਵੱਸਦਾ, ਅੱਧਾ ਪਿੰਡ ਆ ਜਿਹੜਾ ਉਹ ਰਾਜੇ ਦੇ ਪੁੱਤਰ ਦੇ ਨਾਮ ਤੇ ਆ, ਬਾਂਦਰ ਦੇ ਨਾਮ ਤੇ।
ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮਾਈ ਭਾਗੀ ਨੂੰ ਆਖਿਆ, ਉਸ ਟਾਈਮ ਤੇ ਮਾਈ ਭਾਗੀ ਸੀ, ਕਿ ਮਾਤਾ ਜਲ ਦੀ ਪਿਆਸ ਲੱਗੀ ਹੈ, ਜੇ ਤੂੰ ਸਾਨੂੰ ਜਲ ਛਕਾ ਦੇਵੇ। ਤਾਂ ਹੁਣ ਮਾਈ ਨੇ ਕੀ ਕਿਹਾ? ਮਾਈ ਕਹਿੰਦੀ ਪਾਣੀ ਹੈ ਨਹੀਂ ਗਾ। ਪਾਤਸ਼ਾਹ ਜੀ ਕਹਿੰਦੇ ਪਾਣੀ ਕਿਉਂ ਨਹੀਂ, ਪਾਣੀ ਤਾਂ ਬੜਾ ਗਾ। ਕੀ ਗੱਲ ਹੈ ਮਾਤਾ, ਕਿਉਂ ਨਹੀਂ ਛਕਾਉਂਦੀ? ਕਹਿੰਦੀ ਪਾਣੀ ਕੌੜਾ ਗਾ, ਇਹ ਪਾਣੀ ਮਿੱਠਾ ਨਹੀਂ ਹੈ, ਪਾਣੀ ਕੌੜਾ ਗਾ, ਇਹ ਤੁਹਾਡੇ ਛਕਣ ਦੇ ਲਾਇਕ ਨਹੀਂ ਹੈ। ਐਵੇਂ ਕਹਿ ਦਿੱਤਾ। ਤੇ ਜਦੋਂ ਕਿਹਾ ਵਾ, ਸਤਿਗੁਰੂ ਜੀ ਕਹਿੰਦੇ ਚੰਗਾ ਮਾਤਾ, ਨਹੀਂ ਸਾਡੇ ਛਕਣ ਦੇ ਲਾਇਕ ਤਾਂ ਤੇਰੀ ਮਰਜ਼ੀ ਹੈ, ਨਹੀਂ ਤੂੰ ਪਾਣੀ ਛਕਾਉਣਾ ਤਾਂ ਤੇਰੀ ਮਰਜ਼ੀ ਹੈ। ਹੁਣ ਸਤਿਗੁਰੂ ਜੀ ਸਾਡੇ ਬਸ ਦਸੇ ਪਾਤਸ਼ਾਹੀਆਂ ਦੇ ਵਿੱਚ ਇਹੀ ਫਰਕ ਹੈ, ਦਸੇ ਗੁਰੂਆਂ ਦੇ ਵਿੱਚ ਇਹਨਾਂ ਨੇ ਇਹ ਨਹੀਂ ਵੀ ਕਿਸੇ ਨੇ ਕੋਈ ਜਵਾਬ ਦੇ ਦਿੱਤਾ ਤੇ ਨਾਲ ਦੀ ਨਾਲ ਸਰਾਪ ਦੇ ਦਿੱਤਾ, ਇਹ ਨਹੀਂ। ਹਾਂ, ਉਹ ਅਲੱਗ ਰਹਿ ਗਈ ਬਾਤ ਵੀ ਜੇ ਕੋਈ ਜੁੜਿਆ ਹੋਇਆ ਹੈ, ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਪੱਟੀ ਦਾ ਚੌਧਰੀ ਸੀਗਾ ਤਿੰਨ ਲੱਖੀ ਚੌਧਰੀ, ਤਿੰਨ ਲੱਖੀ ਚੌਧਰੀ ਜਦੋਂ ਗੁਰੂ ਪੰਚਮ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਇਆ ਸੀ, ਬੇਨਤੀ ਕਰਦਾ ਵੀ ਮੈਨੂੰ ਨਾਮਦਾਨ ਬਖਸ਼ੋ, ਸਿੱਖੀ ਦੀ ਦਾਤ ਦਿਓ, ਮੈਨੂੰ ਠੀਕ ਕਰ ਦੇਵੋ, ਮੈਨੂੰ ਦੇਹ ਅਰੋਗਤਾ ਬਖਸ਼ੋ ਤਾਂ ਮੈਂ ਸਿੱਖੀ ਧਾਰਨ ਕਰ ਲਵਾਂਗਾ। ਇਹ ਬਾਤ ਜਦੋਂ ਆਖੀ ਤਾਂ ਸਤਿਗੁਰੂ ਜੀ ਕਹਿੰਦੇ ਦੇਖ ਲਾ ਤਿੰਨ ਲੱਖੀ ਚੌਧਰੀ, ਸਿੱਖੀ ਰੱਖਣੀ ਬੜੀ ਔਖੀ ਹੈ, ਸਿੱਖੀ ਧਾਰਨੀ ਬੜੀ ਸੌਖੀ ਹੈ, ਪਰ ਇਹਨੂੰ ਕਮਾਉਣਾ ਬੜਾ ਔਖਾ ਹੈ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਇਹ ਗੁਰੂ ਦੀ ਜਿਹੜੀ ਸੇਵਾ ਗੀ, ਸਿੱਖੀ ਆ ਜਿਹੜੀ ਕਮਾਉਣੀ ਬੜੀ ਔਖੀ ਹੈ ਭਾਈ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਤੇ ਗੱਲਾਂ ਕਮਾਉਣੀਆਂ ਬੜੀਆਂ ਔਖੀਆਂ। ਕਿਸੇ ਨੂੰ ਕੋਈ ਗੱਲ ਕਹਿ ਦੇਣੀ, ਕਿਸੇ ਦੇ ਵਿੱਚ ਕੋਈ ਨੁਕਸ ਕੱਢ ਦੇਣਾ ਬੜਾ ਸੌਖਾ ਕੱਢਣਾ, ਕਿਸੇ ਦੀ ਗਲਤੀ ਨੂੰ ਇਜ਼ਹਾਰ ਕਰਨਾ ਬੜਾ ਸੌਖਾ ਹੈ, ਪਰ ਆਪਣੇ ਆਪ ਨੂੰ ਸਵਾਰਨਾ ਬੜਾ ਔਖਾ ਹੈ। ਕਿਸੇ ਨੂੰ ਆਪਾਂ ਫਟ ਦੇਣੇ ਕਹਿ ਦਿੰਦੇ ਹਾਂ ਵੀ ਇਹ ਗਲਤ ਹੈ, ਮੂੰਹ ਹਿਲਾ ਦੇਣਾ ਗਾ, ਪਰ ਜਦੋਂ ਆਪਣੇ ਤੇ ਗੱਲ ਆਉਂਦੀ ਹੈ ਫਿਰ ਬੜਾ ਔਖਾ ਲੱਗਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਦੇਖ ਲਾ, ਸਿੱਖੀ ਖੰਨੋਂ ਤਿੱਖੀ, ਇਹ ਖੰਡੇ ਦੀ ਧਾਰ ਦੇ ਨਾਲੋਂ ਤਿੱਖੀ ਹੈ, ਬਾਲੋਂ ਨਿੱਕੀ ਤੇ ਬਾਲ ਦੇ ਨਾਲੋਂ ਵੀ ਪਤਲੀ ਹੈ। ਦੇਖ ਲਾ। ਸਤ ਬਚਨ ਕਿਹਾ, ਕੋਈ ਗੱਲ ਨਹੀਂ ਮਹਾਰਾਜ, ਮੈਨੂੰ ਤੁਸੀਂ ਕਿਰਪਾ ਕਰੋ। ਦੇਹ ਅਰੋਗਤਾ ਮਿਲ ਗਈ, ਨਾਮਦਾਨ ਮਿਲਿਆ, ਸਿੱਖੀ ਦੀ ਦਾਤ ਪ੍ਰਾਪਤ ਹੋ ਗਈ। ਤਾਂ ਹੁਣ ਸਤਿਗੁਰਾਂ ਨੂੰ ਕਹਿੰਦਾ ਮਹਾਰਾਜ ਕਿਰਪਾ ਕਰੋ, ਮੈਨੂੰ ਸੇਵਾ ਦੇਵੋ, ਸੇਵਾ ਬਖਸ਼ੋ। ਤੇ ਪਾਤਸ਼ਾਹ ਜੀ ਕੀ ਕਹਿੰਦੇ, ਚੰਗਾ ਭਾਈ ਤੈਨੂੰ ਸੇਵਾ ਦਿੱਤੀ, ਅੰਮ੍ਰਿਤ ਵੇਲੇ 2 ਵਜੇ, 2 ਵਜੇ ਤੋਂ ਪਹਿਲਾਂ ਪਹਿਲਾਂ ਪੱਟੀ ਤੋਂ ਤਰਨ ਤਾਰਨ ਸਾਹਿਬ ਤੂੰ ਆਉਣਾ ਚਾਹੀਦਾ ਅੰਮ੍ਰਿਤ ਵੇਲੇ। ਦਹੀਂ ਦਾ ਕਟੋਰਾ ਹੋਵੇ, ਤਾਜ਼ੀ ਦਹੀਂ ਹੋਵੇ, ਅਸੀਂ ਦਹੀਂ ਦੇ ਨਾਲ ਇਸ਼ਨਾਨ ਕਰਦੇ ਹਾਂ, ਤੇ ਤੂੰ ਆ ਕੇ ਰੋਜ਼ਾਨਾ ਸਾਡਾ ਇਸ਼ਨਾਨ ਕਰਵਾਉਣਾ ਗਾ ਤਰਨ ਤਾਰਨ ਸਾਹਿਬ। ਸਤ ਬਚਨ ਆਖਿਆ, ਆਉਂਦਾ ਰਿਹਾ ਰੋਜ਼ਾਨਾ ਪੱਟੀ ਤੋਂ ਰੋਜ਼ ਆਉਂਦਾ, ਪੈਦਲ ਮਾਰਚ ਆਉਂਦਾ, ਕੋਈ ਜੋੜੇ ਨਹੀਂ ਪਾਉਣੇ, ਪੈਦਲ ਆਉਣਾ, ਨੰਗੇ ਪੈਰੀ ਆਉਣਾ। ਜਿਹੜਾ ਕਿਤੇ ਵੀ ਜਾਂਦਾ ਸੀਗਾ ਪੱਟੀ ਦਾ ਚੌਧਰੀ ਤਿੰਨ ਲੱਖੀ, ਤੇ ਪਾਲਕੀ ਦੇ ਵਿੱਚ ਬੈਠ ਕੇ ਜਾਂਦਾ ਸੀਗਾ, ਚਾਰ ਜਾਣੇ ਮੋਢੇ ਲਾਉਂਦੇ ਹੁੰਦੇ ਸਨ ਪਾਲਕੀ ਨੂੰ। ਪਰ ਹੁਣ ਸਤਿਗੁਰਾਂ ਦੀ ਕਿਰਪਾ ਦੇ ਨਾਲ ਨੰਗੇ ਪੈਰੀ ਪੱਟੀ ਤੋਂ ਚੱਲ ਕੇ ਜਾਂਦਾ, ਕਾਫੀ ਦੂਰ ਪੈ ਜਾਂਦਾ, ਹੁਣ ਮੇਰੀ ਯਾਦ ਨਹੀਂ, 7-8 ਕਿਲੋਮੀਟਰ ਦੀ ਦੂਰੀ ਤੇ ਇਹ ਪੱਟੀ ਤੋਂ ਤਰਨ ਤਾਰਨ ਸਾਹਿਬ ਪੈ ਜਾਂਦਾ, ਹੋ ਸਕਦਾ ਵੱਧ ਹੀ ਹੋਵੇ।
ਤਾਂ ਹੁਣ ਗੁਰੂ ਪਿਆਰਿਓ, ਸੇਵਾ ਕਰਦਾ ਰਿਹਾ, ਕਰਦਾ ਰਿਹਾ। ਇੱਕ ਦਿਨ ਸਤਿਗੁਰੂ ਜੀ ਕਹਿੰਦੇ, ਭਾਈ ਤੇਰੀ ਸੇਵਾ ਪ੍ਰਵਾਨ ਹੋਈ ਹੈ, ਅੱਜ ਤੋਂ ਬਾਅਦ ਤੇਰੇ ਘਰ ਆਇਆ ਕਰਾਂਗੇ। ਦੇਖੋ, ਸਤਿਗੁਰੂ ਜੀ ਦਾ ਇਸ਼ਨਾਨ ਕਰਵਾਉਂਦਾ ਰਿਹਾ ਇੱਥੇ ਆ ਕੇ ਤਰਨਤਾਰਨ ਸਾਹਿਬ। ਹੁਣ ਤਰਨਤਾਰਨ ਸਾਹਿਬ ਤੋਂ ਸਤਿਗੁਰੂ ਜੀ ਉਹਦੇ ਘਰ ਜਾਂਦੇ ਆ ਰੋਜ਼ਾਨਾ ਇਸ਼ਨਾਨ ਕਰਨ ਦੇ ਵਾਸਤੇ। ਕਿੰਨੀ ਕਿਰਪਾ ਵਰਤ ਗਈ। ਹੁਣ ਗੱਲ ਕਿੱਥੋਂ ਵਿਗੜੀ ਹੈ? ਸਤਿਗੁਰਾਂ ਨੇ ਉਹਨੂੰ ਬੜਾ ਪਿਆਰ ਦਿੱਤਾ, ਸੇਵਾ ਵੀ ਸਫਲੀ ਕੀਤੀ। ਕਿੱਥੇ ਕਈ ਕਿਲੋਮੀਟਰ ਚੱਲ ਕੇ ਉਹ ਆਉਂਦਾ ਸੀ, ਹੁਣ ਕਈ ਕਿਲੋਮੀਟਰ ਚੱਲ ਕੇ ਸਤਿਗੁਰੂ ਜੀ ਜਾਂਦੇ ਉਹਦੇ ਘਰ, ਗੁਰੂ ਪੰਚਮ ਪਾਤਸ਼ਾਹ ਜੀ। ਤਾਂ ਹੁਣ ਇੱਕ ਦਿਨ ਕੀ ਬਣਿਆ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਇੱਕ ਸਾਹ ਆਉਂਦਾ ਹੈ, ਵਪਾਰੀ ਵਣਜ ਕਰਨ ਵਾਲਾ ਵਣਜਾਰਾ। ਤਾਂ ਸਤਿਗੁਰਾਂ ਦਾ ਬੜਾ ਸ਼ਰਧਾਲੂ ਹੈ। ਆਖਦਾ, ਕਹਿੰਦਾ ਮਹਾਰਾਜ ਤੁਸੀਂ ਕਿਰਪਾ ਕਰੋ, ਮੈਨੂੰ 5-10 ਕਿੱਲੇ ਪੱਟੀ ਦੇ ਚੌਧਰੀ ਦੇ ਕੋਲੋਂ ਦਵਾ ਦੇਵੋ, ਮੈਂ ਉਹਦਾ ਜਿਹੜਾ ਕੋਈ ਹਰਜਾਨਾ ਗਾ ਉਹ ਦੇ ਦੇਵਾਂਗਾ, ਠੇਕਾ ਦੇ ਦੇਵਾਂਗਾ, ਕੀਮਤ ਦੇ ਦੇਵਾਂਗਾ, ਤੇ ਬਸ ਮੈਨੂੰ ਕੋਈ ਬਹੁਤੀ ਲੋੜ ਨਹੀਂ ਹੈਗੀ ਇੰਨੀ। ਜਦੋਂ ਮੈਂ ਆਉਣਾ ਇੱਧਰੋਂ ਲਾਹੌਰ ਵੱਲੋਂ ਤਾਂ ਤੁਹਾਡੇ ਦਰਸ਼ਨ ਕਰਨ ਦੀ ਤਾਂਘ ਹੁੰਦੀ ਹੈ, ਤੇ ਮੇਰੇ ਜਿੰਨੇ ਵੀ ਆ ਖੱਚਰ ਘੋੜੇ ਜੋ ਵੀ ਹੈ ਮਾਲ ਹੁੰਦਾ ਗੱਲ ਦਿਆ ਵਾ, ਇਹ ਬੈਠ ਜਾਂਦੇ ਆ, ਇਹਨਾਂ ਵਾਸਤੇ ਜਗ੍ਹਾ ਚਾਹੀਦੀ ਹੈ। ਇੱਕ ਦੋ ਦਿਨ ਵਾਸਤੇ ਆਉਂਦਾ, ਉਸ ਤੋਂ ਬਾਅਦ ਦੇ ਵਿੱਚ ਇਹ ਜ਼ਮੀਨ ਵਿਹਲੀ ਹੈ। ਹੁਣ ਉਹਨਾਂ ਵੇਲਿਆਂ ਦੇ ਵਿੱਚ 3 ਲੱਖੀ ਚੌਧਰੀ ਕਿਉਂ ਕਿਹਾ? 3 ਲੱਖ ਦੀ ਜਗੀਰ ਸੀਗੀ ਇਹਦੇ ਕੋਲ ਉਸ ਟਾਈਮ ਤੇ। 3 ਲੱਖ 3 ਅਰਬ ਵਰਗਾ ਹੋਊਗਾ ਅੱਜ ਦਾ। ਤਾਂ ਸਤਿਗੁਰੂ ਜੀ ਕਹਿੰਦੇ, 3 ਲੱਖੀ ਚੌਧਰੀ ਐਦਾਂ ਕਰ, ਤੂੰ ਇਹਨੂੰ ਜ਼ਮੀਨ ਦੇ ਦੇ 5-10 ਕਿੱਲੇ। ਕਹਿੰਦਾ ਨਾ ਮਹਾਰਾਜ। ਇੱਕ ਵਾਰੀ ਸਤਿਗੁਰਾਂ ਨੇ ਬਚਨ ਆਖਿਆ, ਦੋ ਵਾਰੀ ਆਖਿਆ, ਤਿੰਨ ਵਾਰੀ ਕਿਹਾ। ਕਹਿੰਦਾ ਮਹਾਰਾਜ ਚਾਹੇ ਇੱਕ ਵਾਰੀ ਕਹਾ ਲਓ ਤੇ ਚਾਹੇ 100 ਵਾਰੀ ਕਹਾ ਲਓ, ਜ਼ਮੀਨ ਦੇ ਵਿੱਚ ਤੁਸੀਂ ਕਹਿੰਦੇ ਆ 10 ਕਿੱਲੇ, ਮੈਂ ਇਹਨੂੰ ਅੱਧਾ ਵਿਸਵਾ ਵੀ ਨਹੀਂ ਦਿੰਦਾ ਹੈ।
ਮੈਂ ਨਹੀਂ ਦੇ ਸਕਦਾ। ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਮੰਗਦੇ ਹਾਂ। ਨਾ ਮਹਾਰਾਜ, ਸਤਿਗੁਰਾਂ ਨੂੰ ਐਨ ਤੋੜ ਕੇ ਜਵਾਬ ਦੇ ਦਿੱਤਾ। ਫਿਰ ਮਹਾਰਾਜ ਕਹਿੰਦੇ ਤਿੰਨ ਲੱਖੀ ਚੌਧਰੀ, ਜਿਹੜੀ ਜ਼ਮੀਨ ਦਾ ਤੂੰ ਮਾਨ ਕਰਦਾ ਗਾ, ਮਾਨ ਮੁੰਨੀ ਮੁੰਨ ਬਰਗਲੇ, ਮਾਨ ਸਭੈ ਕੋ ਖਾਏ। ਤੂੰ ਜਿਹੜੀ ਜ਼ਮੀਨ ਦਾ ਮਾਨ ਕਰਦਾ, ਇੱਥੇ ਤੇਰੀ ਕਬਰ ਵੀ ਨਹੀਂ ਬਣਨੀ ਹੈ, ਇੱਥੇ ਤੇਰੀ ਸਮਾਧੀ ਵੀ ਨਹੀਂ ਬਣਨੀ, ਇਹ ਤੇਰੀ ਜ਼ਮੀਨ ਕਿਸੇ ਕੰਮ ਦੇ ਨਹੀਂ ਰਹਿਣੀ। ਭਾਵ ਕਿ ਜਦੋਂ ਤੂੰ ਮਰ ਗਿਆ ਤੇ ਇਹ ਤੇਰੇ ਪੱਲੇ ਰਹਿਣੀ ਕੋਈ ਨਹੀਂ ਹੈ। ਜਿਹੜੀ ਚੀਜ਼ ਦਾ ਤੂੰ ਮਾਣ ਕਰਦਾ, ਅਸੀਂ ਮਾਣ ਕਰਦੇ ਰਹਿੰਦੇ ਹਾਂ, ਮੇਰਾ ਘਰ, ਮੇਰੀ ਜ਼ਮੀਨ, ਮੇਰਾ ਐਦਾਂ ਸਭ ਕੁਝ ਇੱਥੇ ਰਹਿ ਜਾਂਦਾ ਹੈ, ਪੱਲੇ ਕੀ ਜਾਣਾ ਪਰਮਾਤਮਾ ਦਾ ਨਾਮ। ਪਰ ਸਤਿਗੁਰੂ ਜੀ ਕਹਿੰਦੇ ਤੇਰਾ ਇੱਥੇ ਜ਼ਮੀਨ ਦੇ ਵਿੱਚ ਕੱਖ ਨਹੀਂ ਰਹਿਣਾ। ਸ਼ਾਇਦ ਜੇ ਕਿਤੇ ਸਤਿਗੁਰਾਂ ਦੇ ਆਖੇ ਲੱਗ ਜਾਂਦਾ ਤਿੰਨ ਲੱਖੀ ਚੌਧਰੀ, ਤਾਂ ਉਹਦੀ ਜਿਹੜੀ ਕੋਈ ਉੱਥੇ ਜਗ੍ਹਾ ਬਣ ਜਾਂਦੀ, ਉਹਦੀ ਜ਼ਮੀਨ ਦੇ ਵਿੱਚ ਜਗ੍ਹਾ ਬਣ ਜਾਂਦੀ, ਉਹਦਾ ਕੁਛ ਵੀ ਨਹੀਂ ਬਣਿਆ। ਕਮਲਾ ਬੌਰਾ ਹੋ ਗਿਆ ਸੀਗਾ, ਤਾਂ ਉੱਥੇ ਸਤਲੁਜ ਦਰਿਆ ਦੇ ਉੱਪਰ ਕੋਈ ਮਾਰ ਕੇ ਸੁੱਟ ਗਿਆ। ਉੱਥੇ ਦੋ ਪਿੰਡਾਂ ਦੀਆਂ ਪੰਚਾਇਤਾਂ ਨੇ ਰਲ ਕੇ ਪਟੜੀ ਦੇ ਉੱਪਰ ਉੱਥੇ ਸੰਸਕਾਰ ਕਰ ਦਿੱਤਾ ਤੇ ਸੰਸਕਾਰ ਵੀ ਉਹਦਾ ਮਾਰ ਮਾਰੀ ਕਰ ਦਿੱਤਾ। ਇਸ ਕਰਕੇ ਗੁਰੂ ਪਿਆਰਿਓ, ਫਿਰ ਉਦੋਂ ਜਦੋਂ ਸਿੱਖ ਸਤਿਗੁਰਾਂ ਦੇ ਚਰਨਾਂ ਨਾਲ ਜੁੜਿਆ ਹੋਇਆ, ਸਤਿਗੁਰੂ ਜੀ ਬੜੇ ਖੁਸ਼ ਆ ਗਏ ਤੇ ਸਿੱਖ ਫਿਰ ਉਲੰਘਣਾ ਕਰਦਾ ਬਚਨ ਦੀ, ਤੇ ਉਦੋਂ ਫਿਰ ਸਤਿਗੁਰੂ ਜੀ ਆਖਦੇ ਹੈਗੇ ਵੀ ਭਾਈ ਦੇਖ ਲਾ, ਜਿਹੜੀ ਚੀਜ਼ ਦਾ ਤੂੰ ਮਾਣ ਕਰਦਾ, ਇਹ ਚੀਜ਼ ਤਾਂ ਤੇਰੇ ਕੋਲ ਵੀ ਨਹੀਂ ਰਹਿਣੀ ਹੈ, ਤੇਰਾ ਨਾਮੋ ਨਿਸ਼ਾਨ ਵੀ ਨਹੀਂ ਰਹਿਣਾ। ਉਦੋਂ ਫਿਰ ਸਤਿਗੁਰੂ ਜੀ ਬਚਨ ਕਰਦੇ, ਜਲਦੀ ਨਹੀਂ ਕਰਦੇ। ਹੁਣ ਮਾਤਾ ਭਾਗ ਕੌਰ ਹੈ ਜਿਹੜੀ ਭਾਗੀ ਮਾਤਾ, ਦਸ਼ਮੇਸ਼ ਪਿਤਾ ਜੀ ਨੇ ਉਹਦੇ ਕੋਲੋਂ ਪਾਣੀ ਮੰਗਿਆ ਤੇ ਆਖਦੀ ਆ ਇਹ ਪਾਣੀ ਕੌੜਾ ਹੈ। ਚੰਗਾ ਮਾਤਾ ਤੇਰੀ ਮਰਜ਼ੀ ਹੈ, ਜੇ ਸਾਡੇ ਨਹੀਂ ਲਾਇਕ ਤੂੰ ਨਹੀਂ ਪਿਆਉਣਾ ਤਾਂ ਤੇਰੀ ਮਰਜ਼ੀ ਹੈ। ਐਦਾਂ ਕਹਿ ਕੇ ਸਤਿਗੁਰੂ ਜੀ ਅੱਗੇ ਤੁਰਦੇ ਆ। ਤਾਂ ਹੁਣ ਬੈਠ ਕੇ ਸੋਚਦੀ ਹੈ, ਮਨ ਦੇ ਵਿੱਚ ਆਇਆ, ਮਨਾ ਪਾਣੀ ਮਿੱਠਾ ਹੈਗਾ, ਪਾਣੀ ਬੜਾ ਹੈਗਾ, ਤੇ ਤੂੰ ਸਿਰਫ ਪਿਆਉਣ ਦੀ ਘੌਲ ਕਰ ਗਈ, ਇੱਕ ਉੱਦਮ ਕਰਨ ਦੀ ਵਜ੍ਹਾ ਤੇ ਤੂੰ ਪਾਣੀ ਨੂੰ ਜਵਾਬ ਹੀ ਦੇ ਦਿੱਤਾ। ਥੋੜ੍ਹਾ ਜਿਹਾ ਉੱਦਮ ਕਰਦੀ, ਯਤਨ ਕਰਦੀ ਤਾਂ ਜਲ ਛਕਾ ਦਿੰਦੀ।
ਤੂੰ ਝੂਠ ਬੋਲਿਆ। ਪਛਤਾਵਾ ਹੋਇਆ ਮਾਈ ਭਾਗੀ ਨੂੰ। ਤਾਂ ਹੁਣ ਨਗਰ ਦੀਆਂ ਬੀਬੀਆਂ ਨੂੰ ਲਿਆ, ਭਾਈਆਂ ਨੂੰ ਲਿਆ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪੰਚਾਇਤ ਦੇ ਰੂਪ ਦੇ ਵਿੱਚ ਹੁਣ ਮਾਤਾ ਜੀ ਇਕੱਲਾ ਪਾਣੀ ਨਹੀਂ ਲੈ ਕੇ ਜਾਂਦੇ, ਜਲ ਲੱਸੀ ਵੀ ਲੈ ਕੇ ਜਾਂਦੇ ਆ, ਦਹੀਂ ਵੀ ਲੈ ਕੇ ਜਾਂਦੇ ਆ, ਹੋਰ ਪ੍ਰਸ਼ਾਦਾ ਪਾਣੀ ਬਣਾ ਕੇ ਤੇਜ਼ੀ ਤੇਜ਼ੀ ਦੇ ਨਾਲ ਸਤਿਗੁਰਾਂ ਦੇ ਪਿੱਛੇ ਜਾ ਰਹੇ ਆ। ਰਸਤੇ ਦੇ ਵਿੱਚ ਸਤਿਗੁਰਾਂ ਨੂੰ ਘੇਰ ਲਿਆ। ਆਖਿਆ ਹੱਥ ਜੋੜ ਕੇ ਮਾਤਾ ਭਾਗ ਕੌਰ ਨੇ, ਮਹਾਰਾਜ ਧੰਨ ਸੱਚੇ ਪਾਤਸ਼ਾਹ ਜੀਓ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਨਹਾਰੇ। ਕਿਰਪਾ ਕਰੋ, ਮੈਥੋਂ ਬੜੀ ਵੱਡੀ ਭੁੱਲ ਹੋ ਗਈ, ਬਸ ਮੇਰਾ ਮਨ ਹੀ ਐਦਾਂ ਦਾ ਹੋ ਗਿਆ, ਤੁਹਾਨੂੰ ਜਲ ਛਕਾਉਣ ਤੋਂ ਨਾ ਕਰ ਬੈਠੀ। ਪਾਣੀ ਕੌੜਾ ਨਹੀਂ ਹੈ, ਪਾਣੀ ਮਿੱਠਾ ਹੈਗਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਮਾਤਾ, ਜਾਣਦੇ ਆ, ਸਾਨੂੰ ਪਤਾ ਹੈ, ਸਾਨੂੰ ਇਹ ਵੀ ਪਤਾ ਸੀ ਵੀ ਹੁਣ ਤੂੰ ਯਤਨ ਨਹੀਂ ਕਰ ਸਕਦੀ, ਤੇਰਾ ਮਨੀ ਰਾਮ ਬੇਈਮਾਨ ਹੋਇਆ ਵਾ। ਕਈ ਵਾਰ ਅਸੀਂ ਵੀ ਦੇਖਦੇ ਹਾਂ ਨਾ, ਉੱਦਾਂ ਭੱਜੇ ਨੱਠੇ ਫਿਰਦੇ ਰਹਿੰਦੇ ਹਾਂ, ਕਈ ਵਾਰ ਮਨ ਇੰਨਾ ਕੁ ਬੇਈਮਾਨ ਹੁੰਦਾ ਕਿ ਕੋਲੇ ਬੈਠੇ ਹੀ ਸਭ ਕੁਝ ਭਾਲਦੇ ਆ, ਇੱਥੇ ਹੀ ਲੈ ਆਓ, ਮੈਥੋਂ ਨਹੀਂ ਹਿੱਲਿਆ ਜਾਂਦਾ। ਉਦੋਂ ਫਿਰ ਮਨ ਬੇਈਮਾਨ ਹੋਇਆ ਹੁੰਦਾ। ਗੁਰੂ ਘਰ ਆਉਣ ਦਾ ਪਹਿਲਾਂ ਮਨ ਬਣਦਾ ਹੈਗਾ, ਫਿਰ ਕਹਿੰਦੇ ਨੇ ਚੱਲ ਕੋਈ ਗੱਲ ਨਹੀਂ, ਜਾਇਆ ਹੀ ਪਿਆ ਹੈਗਾ। ਉਦੋਂ ਫਿਰ ਜਦੋਂ ਮਨ ਬੇਈਮਾਨ ਹੁੰਦਾ, ਉਦੋਂ ਫਿਰ ਚਿੱਤ ਨਹੀਂ ਕਰਦਾ ਜਾਣ ਨੂੰ, ਬਾਣੀ ਪੜ੍ਹਨ ਨੂੰ ਚਿੱਤ ਨਹੀਂ ਕਰਦਾ, ਕੋਈ ਚੰਗਾ ਕਰਮ ਕਰਨ ਨੂੰ ਚਿੱਤ ਨਹੀਂ ਕਰਦਾ। ਤਾਂ ਫਿਰ ਗੁਰੂ ਪਿਆਰਿਓ, ਬੀਬੀਆਂ ਮਾਈਆਂ ਨੇ, ਭਾਈਆਂ ਨੇ ਰਲ ਮਿਲ ਕੇ ਸਤਿਗੁਰਾਂ ਤੋਂ ਖਿਮਾ ਮੰਗੀ, ਸਤਿਗੁਰਾਂ ਨੇ ਫਿਰ ਬਖਸ਼ ਦਿੱਤਾ। ਕਿਉਂ? ਮੇਰੇ ਸਤਿਗੁਰੂ ਜੀ ਐਸੇ ਐ ਦੀਨ ਦੁਨੀ ਦੇ ਮਾਲਕ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਮੇਰੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਕੋਈ ਚੱਲ ਕੇ ਆ ਜਾਵੇ ਤੇ ਮੇਰਾ ਸਤਿਗੁਰੂ ਬਖਸ਼ ਦਿੰਦਾ ਹੈ। ਇਹ ਬਿਰਦ ਬਾਣੀ ਦੀ ਲਾਜ ਹੈ। ਸਤਿਗੁਰੂ ਜੀ ਖਿਮਾ ਕਰ ਦਿੰਦਾ ਹੈ। ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਸੋ ਬੀਤੀ ਸੋ ਬੀਤੀ। ਪਿਛਲੇ ਔਗਣਾਂ ਨੂੰ ਬਖਸ਼ ਕੇ ਅੱਗੇ ਆਉਣ ਵਾਲਾ ਰਸਤਾ ਮੇਰਾ ਸਤਿਗੁਰੂ ਸਾਫ਼ ਕਰ ਦਿੰਦਾ ਹੈ। ਲੈ ਭਾਈ, ਹੁਣ ਚੰਗਾ ਕਰਮ ਕਮਾਉਣਾ, ਪਿੱਛੇ ਜੋ ਕੁਝ ਹੋ ਗਿਆ ਠੀਕ ਹੈ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰਾਂ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ, ਲੰਗਰ ਪਾਣੀ ਛਕਿਆ, ਸਿੱਖ ਫੌਜਾਂ ਨੇ ਛਕਿਆ, ਅਸੀਸਾਂ ਦਿੱਤੀਆਂ। ਤੇ ਜਿਹੜੇ ਭਾਈ ਦਾਨ ਸਿੰਘ ਹੋਏ ਆ ਸਿੱਖ ਫੌਜ ਦੇ ਮੁਖੀ, ਭਾਈ ਦਾਨ ਸਿੰਘ ਦਾ ਜਿਹੜਾ ਭਾਣਜਾ ਸੀਗਾ, ਸ੍ਰੀ ਮੁਕਤਸਰ ਸਾਹਿਬ ਵਿਖੇ ਖਦਰਾਣੇ ਦੀ ਢਾਬ ਤੇ ਉਹ ਵੀ ਜੰਗ ਦੇ ਵਿੱਚ ਸ਼ਹੀਦ ਹੋਇਆ। ਭਾਈ ਦਾਨ ਸਿੰਘ ਦਾ ਭਾਣਜਾ ਸੀ, ਉਹ ਵੀ ਇੱਥੋਂ ਭਾਗੀ ਬਾਂਦਰ ਦਾ ਸੀਗਾ ਰਹਿਣ ਵਾਲਾ। ਤੇ ਸਤਿਗੁਰੂ ਜੀ ਇੱਥੇ ਹੁਣ ਦੂਸਰੀ ਵਾਰ ਆਏ ਐ। ਭਾਗੀ ਬਾਂਦਰ ਪਹਿਲਾਂ ਵੀ ਆਏ ਸੀਗੇ, ਜਦੋਂ ਖਦਰਾਣੇ ਦੀ ਢਾਬ ਤੇ ਭਾਈ ਦਾਨ ਸਿੰਘ ਦਾ ਭਾਣਜਾ ਜੰਗ ਯੁੱਧ ਦੇ ਵਿੱਚ ਸ਼ਹੀਦੀ ਪਾਉਂਦਾ ਹੈ, ਤਾਂ ਫਿਰ ਭਾਈ ਦਾਨ ਸਿੰਘ ਦੀ ਜਿਹੜੀ ਭੈਣ ਹੈਗੀ ਤੇ ਉਹਨੂੰ ਸਤਿਗੁਰੂ ਜੀ ਦਿਲਾਸਾ ਦੇਣ ਦੇ ਵਾਸਤੇ ਆਏ ਸੀ। ਦਿਲਾਸਾ ਦੇ ਕੇ ਗਏ, ਦੁੱਖ ਸੁੱਖ ਸਾਂਝਾ ਕਰਕੇ ਗਏ, ਅਸ਼ੀਰਵਾਦ ਦੇ ਕੇ ਗਏ, ਅਨੇਕਾਂ ਬਖਸ਼ਿਸ਼ਾਂ ਕਰਕੇ ਗਏ। ਹੁਣ ਦੁਬਾਰੇ ਸਤਿਗੁਰੂ ਜੀ ਹੁਣ ਇੱਥੇ ਆਏ ਹੈ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਪਰ ਇੱਥੇ ਚਾਰ ਪਹਿਰ ਰਹੇ ਸੀਗੇ। ਚਾਰ ਪਹਿਰ ਹੁੰਦਾ ਜਿਵੇਂ ਆਪਾਂ ਕਹਿ ਦਈਏ ਵੀ ਦਿਨ ਚਾਰ ਪਹਿਰਾਂ ਦਾ ਹੁੰਦਾ, ਚਾਰ ਪਹਿਰ ਦੀ ਰਾਤ ਹੁੰਦੀ ਹੈ। ਇੱਕ ਦਿਨ ਸਤਿਗੁਰੂ ਜੀ ਇੱਥੇ ਰਹੇ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ। ਹੁਣ ਉੱਥੋਂ ਦਾ ਇੱਕ ਕਵੀ ਹੈ ਭਾਗੀ ਬਾਂਦਰ ਦਾ, ਉਹਦਾ ਪਿੱਛਾ ਉਹਦਾ ਬਿਹਾਰ ਦਾ ਹੈ। ਹੁਣ ਕਵੀ ਆਇਆ ਸਤਿਗੁਰਾਂ ਦੇ ਕੋਲ, ਆ ਕਰਕੇ ਸਤਿਗੁਰਾਂ ਦੀ ਸ਼ਲਾਘਾ ਕਰਦਾ, ਪ੍ਰਸ਼ੰਸਾ ਕਰਦਾ, ਮਹਾਰਾਜ ਉੱਦਾਂ ਮੈਂ ਪਟਨਾ ਬਿਹਾਰ ਦਾ ਰਹਿਣ ਵਾਲਾ, ਲੰਬੇ ਟਾਈਮ ਤੋਂ ਇੱਥੇ ਰਹਿਣਾ। ਪਾਤਸ਼ਾਹ ਜੀ ਉਹ ਤੁਹਾਡੇ ਚਰਨਾਂ ਦੇ ਨਾਲ ਚਿੱਤ ਜੁੜਿਆ ਹੋਇਆ ਤੇ ਆਪ ਜੀ ਦੀ ਕਿਰਪਾ ਵਰਤ ਰਹੀ ਆ, ਆਪ ਜੀ ਦੀ ਰਹਿਮਤ ਹੋ ਰਹੀ ਹੈ, ਆਪ ਜੀ ਦੀ ਕਿਰਪਾ ਦੇ ਨਾਲ ਗਿਆਨ ਦੀ ਦਾਤ ਮਿਲੀ ਹੈ। ਕਵੀ ਦਰਬਾਰ ਦੇ ਵਿੱਚ ਜਾਨਾ ਗਾ, ਤੁਹਾਡੀ ਪ੍ਰਸ਼ੰਸਾ ਕਰਦਾ। ਮਹਾਰਾਜ ਕਹਿੰਦੇ ਫਿਰ ਭਾਈ ਏਦਾਂ ਕਰ, ਫਿਰ ਸਾਨੂੰ ਵੀ ਕੋਈ ਕਵਿਤਾ ਸੁਣਾ ਦੇ। ਤਾਂ ਹੁਣ ਉਹ ਕਵੀ ਆ ਜਿਹੜਾ ਗੁਰੂ ਪਿਆਰਿਓ ਸਤਿਗੁਰਾਂ ਦੀ ਵਡਿਆਈ ਕਰਦਾ ਹੈ, ਸਤਿਗੁਰਾਂ ਦੀ ਉਸਤਤ ਸ਼ਲਾਘਾ ਕਰਦਾ ਹੈ। ਤੇ ਸਤਿਗੁਰਾਂ ਨੂੰ ਉਹ ਲੱਖੀ ਜੰਗਲ ਦੇ ਵਿੱਚ ਵੀ ਮਿਲਿਆ ਤੇ ਸਤਿਗੁਰਾਂ ਦੀ ਪ੍ਰਸ਼ੰਸਾ ਕਰਦਾ ਹੋਇਆ ਥੱਕਦਾ ਨਹੀਂ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪ੍ਰਸ਼ੰਸਾ ਸੁਣੀ ਤੇ ਪ੍ਰਸ਼ੰਸਾ ਸੁਣ ਕੇ, ਵਡਿਆਈ ਸੁਣ ਕੇ ਬੜੇ ਖੁਸ਼ ਹੋਏ ਤੇ ਖੁਸ਼ ਹੋ ਕੇ ਫਿਰ ਉਹਨੂੰ ਨਾਮ ਦੀ ਦਾਤ ਤੇ ਸਤਿਗੁਰਾਂ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਆਖਿਆ ਜਾ ਭਾਈ ਤੇਰਾ ਲੋਕ ਤੇ ਪਰਲੋਕ ਸਵਾਰਿਆ, ਜਾ ਭਾਈ ਤੈਨੂੰ ਸਾਰੀ ਦੁਨੀਆ ਦੇ ਸੁੱਖ ਬਖਸ਼ਿਸ਼ ਕੀਤੇ, ਜਾ ਤੈਨੂੰ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਪ੍ਰਾਪਤ ਹੋਈ ਹੈ।
ਤੇ ਸਤਿਗੁਰਾਂ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਤੇ ਗੁਰੂ ਪਿਆਰੋ, ਇਹ ਭਾਗੀ ਬਾਂਦਰ ਨਗਰ ਦਾ ਜਿਹੜਾ ਇਹ ਪਾਵਨ ਇਤਿਹਾਸ ਸੀ, ਆਪਾਂ ਸਰਵਣ ਕੀਤਾ, ਸੋ ਲਾਹੇ ਪ੍ਰਾਪਤ ਕੀਤੇ ਹਨ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕੀਤਾ। ਹੁਣ ਅੱਗੇ ਸਤਿਗੁਰੂ ਜੀ ਅਗਲੇ ਨਗਰ ਦੇ ਵਿੱਚ ਜਾ ਕੇ ਸਿੱਖ ਸੰਗਤਾਂ ਨੂੰ ਤਾਰਨਗੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਰਹੇ, ਰਹਿਮਤ ਹੋ ਜਾਵੇ। ਇਸੇ ਤਰ੍ਹਾਂ ਹੀ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਇਸੇ ਤਰ੍ਹਾਂ ਹੀ ਪਾਵਨ ਇਤਿਹਾਸ ਦੇ ਨਾਲ ਜੁੜੇ ਰਹੀਏ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਰਹੀਏ, ਕਿਉਂਕਿ ਪਾਵਨ ਇਤਿਹਾਸ ਆ ਜਿਹੜਾ ਸਤਿਗੁਰਾਂ ਦਾ, ਜਿਹੜਾ ਸਾਡਾ ਵੱਡ ਵਡੇਰਿਆਂ ਦਾ ਇਹ ਪਾਵਨ ਪਵਿੱਤਰ ਇਤਿਹਾਸ ਆ, ਸਾਡੇ ਗੁਰੂ ਸਾਹਿਬਾਨ ਦਾ ਪਾਵਨ ਪਵਿੱਤਰ ਇਤਿਹਾਸ ਆ ਜਿਹੜਾ ਜਦੋਂ ਅਸੀਂ ਸਰਵਣ ਕਰਦੇ ਆਂ ਜਾਂ ਸੁਣਾਉਣੇ ਆ ਗੁਰੂ ਪਿਆਰੋ, ਬੜਾ ਚੰਗਾ ਲੱਗਦਾ ਵੀ ਸਾਡੇ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਵੱਡਿਆਂ ਨੇ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਡੇ ਗੁਰੂ ਸਾਹਿਬ ਜੀ, ਜਿਨ੍ਹਾਂ ਨੇ ਸਿੱਖ ਸੰਗਤਾਂ ਨੂੰ ਅਸੀਸਾਂ ਬਖਸ਼ਿਸ਼ ਕਰਕੇ ਤਾਰਨਾ ਕੀਤਾ, ਲੋਕ ਤੇ ਪਰਲੋਕ ਸਵਾਰਿਆ। ਜੇ ਉਹਨਾਂ ਦਾ ਲੋਕ ਤੇ ਪਰਲੋਕ ਸਵਾਰਿਆ ਤੇ ਜ਼ਰੂਰ ਸਾਡਾ ਵੀ ਸਤਿਗੁਰੂ ਜੀ ਲੋਕ ਤੇ ਪਰਲੋਕ ਸਵਾਰਨਗੇ, ਸਾਡਾ ਵੀ ਦੁਨੀਆ ਤੇ ਆਉਣਾ ਸਫਲਾ ਕਰਨਗੇ। ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਨਿਹਚਾ ਬਣਦਾ ਹੈ। ਇਤਿਹਾਸ ਸੁਣਦੇ ਸੁਣਦੇ ਸਰਵਣ ਕਰਦੇ ਹੋਏ ਨਿਹਚਾ ਬਣਦਾ ਹੈ, ਜ਼ਰੂਰ ਸਾਡਾ ਵੀ ਸਤਿਗੁਰੂ ਜੀ ਭਲਾ ਕਰਨਗੇ। ਸੋ ਭਲਾ ਤਾਂ ਹੋਵੇਗਾ ਜਦੋਂ ਅਸੀਂ ਉੱਦਮ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬੈਠਾਂਗੇ, ਬਿਰਾਜਾਂਗੇ ਤੇ ਚਿੱਤ ਜੋੜਾਂਗੇ ਦਸ਼ਮੇਸ਼ ਪਿਤਾ ਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ। ਫਿਰ ਗੁਰੂ ਪਿਆਰੋ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ।